ਲੈ ਨਾਲੇ ਤਾਂ ਬਾਬੇ ਨੇ ਇੰਨੇ ਪੈਸੇ ਲਵਾਤੇ, ਘੱਟੋ ਘੱਟ 2000 1500 ਦਾ ਸਮਾਨ ਹੈਗਾ। ਕਹਿੰਦਾ ਤੇਰੀ ਸੱਸ ਤੇਰੇ ਨਾਲ ਲੜਨੋਂ ਹਟ ਜੂਗੀ। ਮੇਰੀ ਸੱਸ ਤਾਂ ਨਾ ਬਾਹਲਾ ਤੰਗ ਕਰਦੀ ਹੈ ਮੈਨੂੰ, ਨਾ ਪੇਕੀ ਜਾਣ ਦੇਵੇ ਨਾ ਕਿਤੇ ਹੋਰ ਜਾਣ ਦੇਵੇ, ਸਾਰਾ ਦਿਨ ਕਲੇਸ਼ ਵਿੱਢੀ ਰੱਖਦੀ ਹੈ। ਤੇ ਬਾਬੇ ਨੇ ਤਾਂ ਐਂ ਕਿਹਾ ਵੀ ਉਹਨਾਂ ਦੇ ਘਰੇ ਧਰੀ ਜਿਨ੍ਹਾਂ ਦੇ ਕੋਈ ਬਾਹਲਾ ਮੋਹ ਪਿਆਰ ਹੈਗਾ। ਸਾਰੇ ਘਰਾਂ ਦੇ ਜਾ ਆਈ ਮੈਂ, ਹਰਪ੍ਰੀਤ ਕੇ ਨਾ ਧਰਦਾ। ਨਾਲੇ ਇਹ ਕਿਹੜਾ ਮੇਰੇ ਤੇ ਸ਼ੱਕ ਕਰਦੇ ਆ, ਜੱਬ ਖਾਨਾ ਇਹਨਾਂ ਦੀ ਬੁੜੀ ਬੈਠੀ ਹੈ ਬਾਹਰ 'ਚ। ਐਂ ਕਰਦੀ ਆ, ਬੋਚ ਕੇ ਧਰ ਕੇ ਮੁੜ ਜਾਨੀ ਆ, ਇਹਨੂੰ ਕੀ ਪਤਾ ਲੱਗਦਾ। ਬੁੜੀ ਤਾਂ ਮੈਨੂੰ ਲੱਗਦਾ ਬਾਗੀ, ਬੋਚ ਕੇ ਧਰ ਦਿੰਨੀ ਆ ਇੱਥੇ। ਲੈ ਬਾਬਾ ਮੇਰਾ ਕੰਮ ਬਣਾ ਦੀ ਹੁਣ ਛੇਤੀ ਛੇਤੀ। ਬਾਬੇ ਨੇ ਤਾਂ ਊਂ ਕਿਹਾ ਵੀ ਸਮਾਨ ਧਰਨ ਸਾਰੀ ਤੈਨੂੰ ਪਤਾ ਲੱਗ ਜੂਗਾ।
ਲੈ ਮੈਂ ਦਾਲ ਲਿਆਣੀ ਹਰਪ੍ਰੀਤ ਪੁੱਛ ਕੇ, ਦਾਲ ਕੋਈ ਮਿਲ ਗਈ ਤਾਂ ਜੇ।
ਚਾਹ ਪੀ ਲੈਂਦੀ ਪਹਿਲਾਂ, ਚਾਹ ਬਣੀ ਪਈ ਐ।
ਬਾਅਦ ਚ ਬੋਲ ਕੇ ਭਾਗ ਜੂਗਾ ਫਿਰ, ਉਹ ਇੱਥੇ ਬੋਲੀ ਜਾਂਦਾ ਦਾਲ।
ਚੰਗਾ ਜਾ ਲਿਆ।
ਜਾਨੀ ਐ ਮੈਂ। ਕੁੜੇ ਆ ਕੀ ਪਿਆਗਾ? ਹੈਂ, ਇਹ ਬਲਾਈ ਸਮਾਨ ਜਾ ਪਿਆਗਾ, ਕੀ ਕੁਛ ਪਿਆ ਕੁੜੇ ਪਾਇਆ ਕਿਸੇ ਨੇ ਇਹਦੇ ਚ? ਹੈਂ, ਸਾਬਣ, ਨੌ ਪਾਸ, ਲੈ ਚੂੜੀਆਂ, ਐ ਕਿਹਦੇ ਤੇਰਾ ਕੁੜੇ ਇੱਥੇ? ਹਰਪ੍ਰੀਤ ਨੂੰ ਪੁੱਛਦੀ ਐ ਤਾਂ ਬਲਾਈ ਕੁਝ ਧਰਿਆ ਪਿਆਗਾ। ਨਹੀਂ ਹਰਪ੍ਰੀਤ, ਆਪਣੇ ਤਾਂ ਇੱਥੇ ਪਤਾ ਨਹੀਂ ਆ ਕਿਹਨੇ ਧਰਿਆ ਇੰਨਾ ਸਮਾਨ ਜਾ।
ਕਿਹੜਾ ਸਮਾਨ ਆ?
ਆ ਬਲਾਈ ਕੁਛ ਪਿਆ ਹੈਗਾ, ਲੈ ਪਤਾ ਨਹੀਂ ਕੋਈ ਭੁੱਲ ਗਈ ਕਿ ਸੁੱਟ ਗਈ ਕੋਈ। ਚੂੜੀਆਂ ਬਲਾਈ ਸੋਹਣੀਆਂ।
ਬੇਬੇ।
ਹਾਂ।
ਟੂਣਾ ਟਾਮਾ ਨਾ ਹੋਵੇ ਕੋਈ, ਗਾਹਾਂ ਕੋ ਚੱਕੀ ਆਉਂਦੀ ਆ, ਪੁੱਠੀ ਮੁੜ ਜਾ।
ਆ ਦੇਖ ਲੈ ਸਾਬਣ ਹੈ ਕਾ ਹੈਗਾ।
ਬੇਬੇ ਮੇਰੇ ਕੋਲੇ ਨਾ ਕਰ ਭਾਈ। ਹੱਥ ਲਾਈ ਜਾਂਦੀ ਤੂੰ, ਹੱਥ ਕਿਉਂ ਲਾਈ ਜਾਂਦੀ ਆ?
ਲੈ ਦੇਖ ਤਾਂ ਲੈ ਸਮਾਨ।
ਕੋਈ ਟੂਣਾ ਟਾਮਣ ਕਰਕੇ ਗਈ ਆ। ਦੇਖ ਚੂੜੀਆਂ ਵਿੱਚ ਨੌ ਪਾਲਸ ਸਾਬਣ, ਬਾਬੂ ਕਿੰਨੀਆਂ ਮੈਂ ਦੇਖ ਲਾ, ਆ ਲੋਸ਼ਨ ਲਾਸ਼ਨ ਕਿੰਨੇ ਪਾਏ ਪਏ ਆ।
ਸਾਬਣ ਹੈ। ਆ ਚੂੜੀਆਂ ਤੂੰ ਪਾ ਲਿਆ ਕਰੀ।
ਬੇਬੇ ਪਰੇ ਰਹਿ ਮੈਥੋਂ, ਮੇਰੇ ਕੋਲੇ ਨਾ ਲੈ ਕੇ ਆ, ਮੈਂ ਤੈਨੂੰ ਦੱਸਾਂ।
ਨਹੀਂ ਕੁਛ ਨਹੀਂ ਕਰਦਾ ਇਹਦੇ ਨਾਲ, ਮੈਂ ਨਹਾ ਲਿਆ ਕਰੂੰ ਸਾਬਣ ਨਾਲ, ਮੈਂ ਨਹਾ ਲਿਆ ਕਰੂੰਗੀ ਸਾਬਣ ਨਾਲ।
ਮੇਰੇ ਤਾਂ ਪਹਿਲੀ ਹੱਡ ਪੈਰ ਦੁਖਦੇ, ਤੂੰ ਹੀ ਨਾ ਲਾ। ਤੂੰ ਇਹਨੂੰ ਬੇਬੇ ਪਰੇ ਲੈ ਕੇ ਜਾ ਜਿੱਥੋਂ ਲੈ ਕੇ ਆਈ ਆਂ।
ਅਰੇ ਭਾਂਡੇ ਧੋਣ ਵਾਲੀ ਸਾਬਣ ਹੈ।
ਨਾ ਆਪਦੇ ਭਾਂਡੇ ਧੋ ਲਿਆ ਕਰ ਭਈ, ਮੈਂ ਨਹੀਂ ਧੋਂਦੀ।
ਲੈ ਇਹਨੂੰ ਕੀ ਹੋਏਗਾ? ਆ ਬੁਰਸ਼ ਹੋਊਗਾ, ਮੈਂ ਕਰ ਲਿਆ ਕਰੂੰ ਬੁਰਸ਼।
ਆ ਮੂੰਹ ਤੇ ਲਾਉਣ ਵਾਲਾ, ਮੂੰਹ ਧੋਣ ਵਾਲਾ, ਇਹ ਧੋ ਲਿਆ ਕਰੀ।
ਕੋਈ ਨਹੀਂ, ਫਿਰ ਕੀ ਕਹਿਣਾ ਗਾ, ਮੈਂ ਕਰ ਲਿਆ ਕਰੂੰ।
ਐ ਕਰ, ਆਪਦੇ ਉੱਥੇ ਬੈਠ ਕੇ ਚਲੇ ਜਾ, ਉੱਥੇ ਹੀ ਰੱਖ ਲੈ, ਮੇਰੇ ਕੋਲੇ ਨਾ ਲੈ ਕੇ ਆ, ਉੱਥੋਂ ਲੈ ਜਾ ਪਰੇ।
ਆ ਚੂੜੀਆਂ ਵੀ ਬਲਾਈ ਸੋਹਣੀਆਂ ਆਈਆਂ। ਲੈ
ਤੂੰ ਹੀ ਪਾ ਲਾ ਫਿਰ।
ਤੇਰੇ ਮੇਚ ਦੀਆਂ।
ਇਹ ਟੂਣਾ ਮੈਂ ਬੇਬੇ, ਟੂਣਾ ਇਹ ਮੰਨ ਲਿਆ ਕਰ। ਕੋਈ ਆਪਣੇ ਕੋ ਧਰ ਗਈ, ਕਿਹੜੀ ਧਰ ਗਈ ਇਹ ਜੀ, ਕਿਸੇ ਨੂੰ ਦੇਖ ਤਾਂ ਲੈਂਦੀ।
ਆਹ ਮੈਂ ਤਾਂ ਪਿਆ ਸੀ ਉੱਥੇ, ਮੈਂ ਕਿਹਨੂੰ ਦੇਖਾਂ?
ਲਿਆਈ ਕਿੱਥੋਂ ਚੱਕ ਕੇ?
ਆਪਣੇ ਕੜਾਈ ਕੋਲੇ ਪਿਆ, ਉਹ ਡੱਗੀ ਕੋਲੇ।
ਫਿਰ ਡੱਗੀ ਕੋਲੇ ਕੋਈ ਧਰ ਕੇ ਗਿਆ ਫੇਰ ਹੀ ਆਇਆ, ਆਪੇ ਤਾਂ ਨਹੀਂ ਗਿਆ। ਬੇਬੇ, ਤੂੰ ਪਰੇ ਲੈ ਜਾ ਰੋ ਭਾਈ, ਮੇਰਾ ਤਾਂ ਸਿਰ ਦੁਖਣ ਲੱਗ ਗਿਆ।
ਨਹੀਂ ਬਾਗਰੂ ਮੈਂ ਲਾਇਆ ਕਰੂੰ ਸਾਬਣ ਸੁਬਣ ਸਾਰਾ ਕੁਛ।
ਬੇਬੇ, ਤੂੰ ਉਧਰ ਹੀ ਲੈ ਕੇ ਜਾ, ਉਧਰ ਲੈ ਕੇ ਜਾ, ਉਹ ਬੈਠ ਕੇ ਜਿੱਧਰ ਆ।
ਤੂੰ ਤਾਂ ਬਾਹਰ ਬਹਿਮਣਾ ਹਰਪ੍ਰੀਤ। ਨਹੀਂ, ਇਹਦਾ ਇੰਨਾ ਸਮਾਨ ਆ 2000 ਦਾ।
ਤੂੰ ਬੈਠ ਕੇ ਚਲੇ ਜਾ, ਭਾਵੇਂ ਮੇਰੇ ਕੋਲੋਂ 5000 ਦਾ ਹੋਵੇ, ਆਪ ਹੀ ਲਾ ਲਈ ਜਿਹੜਾ ਕੁਛ ਲਾਉਣਾ ਹੈ।
ਮੈਂ ਲਾ ਲਿਆ ਕਰੂੰ।
ਨਾ ਮੈਂ ਤਾਂ ਲਾਉਂਦੀ ਨਹੀਂ, ਪਰੇ ਲੈ ਜਾ ਇੱਥੋਂ। ਚਾਹ ਪੀਣੀ ਆ ਤਾਂ ਹੱਥ ਧੋ ਕੇ ਪੀ ਆ ਕੇ।
ਲੈ ਚੂੜੀ ਆ, ਮੈਂ ਦੇਖ ਲਾਂਗੀ ਪਾ ਕੇ, ਜੇ ਮੇਰੇ ਮੇਚ ਹੀ ਨਹੀਂ ਆਉਣੀ ਚੂੜੀ, ਇਹ ਛੋਟੀ ਐ, ਮੈਂ ਤਾਂ ਪਾ ਲਊ।
ਪਾ ਲਾ। ਦੇਖ ਨੀ, ਉਹ ਧਰ ਲਿਆ ਨੀ ਕੰਧੋਲੀ ਤੇ।
ਜੇ ਵਰਤਾਂਗੇ ਸਮਾਨ, ਤੈਨੂੰ ਕੀ ਪਤਾ ਹੈ? ਟੂਣਿਆਂ 'ਚ ਕੁਛ ਨੀ ਗਾ, ਉਹੀ ਗੱਪਾਂ ਨਾ ਲੈ। ਨੀ ਮੈਂ ਤਾਂ ਆ ਗਈ ਹਰਪ੍ਰੀਤ, ਆਜੋ
ਪਾ ਲਾ, ਤੂੰ ਹੀ ਪਾ ਕੇ ਬਣ ਜੀ ਮੇਲਣ ਆ, ਨਾ ਹੀ ਸੁਰਖੀ ਪਾਊਡਰ ਲਾ ਲਈ, ਸਾਰਾ ਕੁਛ ਪਾ ਲਈ।
ਆਜੋ। ਮੇਰੇ ਤਾਂ ਮੈਂ ਤਾਂ ਉਹਦੇ ਪੇਕੀ ਬਾਗ ਚ ਪਾ ਕੇ ਬੁਲਾਈ ਸੁਣਨੇ ਆ।
ਆ ਪਾ ਜੀ ਫਿਰ ਕਹਿੰਦੀ ਪੇਕਿਆਂ ਨੂੰ ਜਾ ਕੇ ਸਿਆਣੇ ਦੀਆਂ ਕਰਾਈਆਂ ਤੇ ਚਿੰਬੜ ਗਈ ਨਾ ਭੂਤ ਨਹੀਂ ਕੋਈ ਮੰਗਰੋਂ ਨਹੀਂ ਲੈਣੀ।
ਕੋਈ ਭੂਤ ਨਹੀਂ ਹੁੰਦਾ ਇਹਨਾਂ ਚ ਤਾਂ ਵਹਿਮ ਹੈ।
ਵਹਿਮ ਨਹੀਂ ਹੈਗਾ ਬੇਬੇ, ਹੁੰਦੇ ਐ।
ਨਹੀਂ, ਵਹਿਮ ਹੈ, ਵਹਿਮ ਹੈ, ਭੂਤ ਪ੍ਰੇਤ ਹੈ ਹੀ ਨਹੀਂ ਕਿਤੇ, ਹੈ ਹੀ ਨਹੀਂ।
ਆ ਦੇਖ ਲਾ, ਆ ਤੇ ਇੱਥੋਂ ਆਹ ਪਹਿਲੀ ਢੱਕਣ ਡਿੱਗ ਪਿਆ, ਵਿੱਚ ਭੂਤ ਆਈ ਜਾਂਦਾ ਇਹਨੇ।
ਲੈ ਲੈ, ਤੈਨੂੰ ਤਾਂ ਵਹਿਮ ਹੈ ਹਰਪ੍ਰੀਤ, ਭੂਤ ਕਿੱਥੇ ਨਾ, ਭੂਤ ਨਹੀਂ ਹੈਗੇ ਕਿਤੇ,
ਹਾਂ ਬੇਬੇ, ਮੇਰੇ ਹੱਥ ਬਣਾ ਲਾ, ਦੇਖ ਮੈਂ ਤੇਰੇ ਪੈਰੀਂ ਹੱਥ ਲਾਉਣੀਆਂ ਦਾ ਸਮਾਨ ਚੱਕ ਕੇ ਨਾ ਬੈਠ ਕੇ ਲੈ ਜਾ, ਆਪਦੀ ਕੁੜੀ ਨੂੰ ਦੇ ਦੀ, ਭਾਵੇਂ ਆਪ ਲਾ ਲਈ।
ਕੋਈ ਭੂਤ ਨਹੀਂ ਨਾ ਕਿਤੇ ਭੂਤ ਹੈ ਨਾ ਪ੍ਰੇਤ ਹੈ, ਵਹਿਮ ਹੈ ਤਾਂ ਚੇਲੇ ਚੱਪਿਆਂ ਦੇ ਮੈਂ।
ਤੂੰ ਉੱਥੇ ਲੈ ਜਾ, ਮੈਂ ਤੈਨੂੰ ਦੱਸਿਆ ਇੱਕ ਵਾਰੀ ਕਹਤਾ ਤੈਨੂੰ, ਉਰੋਂ ਵਗ ਜਾ, ਮੇਰਾ ਖਹਿੜਾ ਛੱਡ ਦੇ, ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਤਾਂ ਐ ਲੱਗਦਾ ਚੱਕ।
ਕੁਛ ਨਹੀਂ ਹੁੰਦਾ, ਮੈਂ ਇੱਥੇ ਰੱਖੂੰਗੀ।
ਨਹੀਂ ਤੂੰ ਪਰੇ ਵਗ ਜਾ,
ਕੁਛ ਨਹੀਂ ਆਦਾ ਤੈਨੂੰ ਇਹ ਟੂਣਾ
ਤੂੰ ਮੈਂ ਮਰ ਜਾਣੀ। ਆ ਦੇਖ ਲੈ ਅੰਦਰ ਬੜੀ ਜਾਂਦੀ ਆ, ਲੈ ਕੇ ਉਹ ਧਰਤਾ ਕੰਨ ਤੇ ਐ ਨੂੰ ਲਿਆਉਣੀ ਆ ਮੈਂ ਸੱਦ ਕੇ।
ਆ ਵੇ, ਮੈਂ ਨਾ ਆਇਆ ਕਰੂੰ ਸਾਬਣ ਨਾਲ। ਨਹੀਂ ਹਰਪ੍ਰੀਤ ਡਰਦੀ ਹੈ। ਲੈ ਇਹ ਕਿੱਥੇ ਕੁਛ ਨਹੀਂ, ਇਹ ਤਾਂ ਮੈਂ ਤਾਂ ਚੱਕ ਵੀ ਲਿਆਈ, ਚੂੜੀ ਵੀ ਹੱਥ 'ਚ ਪਾ ਲਈ, ਮੈਨੂੰ ਤਾਂ ਕੁਛ ਹੋਇਆ ਨਹੀਂ।
ਖੜ ਜਾ, ਆਰਾਮ ਨਾਲ ਸੁੱਤੇ ਪਏ ਮੈਂ ਸਾਨੂੰ ਬਾਹਰ ਬੋਲ ਮਾਰੀ ਜਾਂਦੀ ਆ।
ਕੀ ਗੱਲ?
ਉਹ ਬੇਬੇ ਟੂਣੇ ਵਾਲਾ ਸਮਾਨ ਚੱਕ ਲਈ ਬਾਹਰੋਂ।
ਟੂਣੇ ਵਾਲਾ?
ਆਹੋ, ਕੋਈ ਟੂਣਾ ਕਰ ਗਿਆ ਉੱਥੋਂ ਚੱਕ ਲਈ, ਕਹਿੰਦੀ ਗੇਟ ਕੋਲੇ ਧਰਿਆ ਪਿਆ ਸੀ। ਲੈ
ਉਹ ਕੀ ਹੁੰਦਾ ਟੂਣਾ? ਕੀ ਟੂਣਾ?
ਆ ਜਾ, ਤੈਨੂੰ ਦਿਖਾ ਦੇਣੀ ਆ, ਬਾਹਰ ਨਿਕਲਿਆ।
ਮੈਥੋਂ ਨਹੀਂ ਬਾਹਰ ਨਿਕਲਿਆ ਜਾਂਦਾ, ਮੈਂ ਤਾਂ ਮਸਾਂ ਪਿਆ ਸੀਗਾ, ਇੰਨੀ ਗਰਮੀ ਆ ਬਾਹਰ।
ਨਾ ਫਿਰ ਜੇ ਮਸਾਂ ਪਏ, ਜੇ ਕੁਝ ਹੋ ਗਿਆ ਕਿਸੇ ਦਾ, ਕੁਝ ਦੁਖਣ ਲੱਗ ਗਿਆ ਫਿਰ? ਇਹ ਢਾਲੇ ਮਾੜੇ ਹੁੰਦੇ ਆ, ਇਹ ਕੋਈ ਨਾ ਕੋਈ ਕਾਰਨ ਅਗਲਾ ਕੋਈ ਵਾਧਾ ਨਹੀਂ ਹੁੰਦਾ ਕਿਸੇ ਦੇ, ਕੋਈ ਅਗਲਾ ਬਿਮਾਰ ਠਮਾਰ ਰਹਿੰਦਾ, ਕੁਛ ਨਾ ਕੁਛ ਕਿਤੋਂ ਤਾਂ ਕਰਾ ਕੇ ਲਿਆਈਆਂ ਹੁੰਦੀਆਂ, ਇਹ ਮਾੜੇ ਹੁੰਦੇ ਚੀਜ਼ਾਂ ਘਰੇ ਲਿਆਂਦੀਆਂ।
ਉਹ ਮੈਨੂੰ ਐਂ ਤਾਂ ਦੱਸਦੇ ਵੀ ਕੀ ਆ ਢਾਲਾ ਵਾਲਾ, ਕੀ ਗੱਲ ਹੋ ਗਈ?
ਉਹ ਸਾਰਾ ਸਮਾਨ ਹੈ ਵਿੱਚ। ਬੇਬੇ ਕਹਿੰਦੀ ਸਾਬਣ ਨਾਲ ਮੈਂ ਨਹਾ ਲਿਆ ਕਰੂੰ, ਚੂੜੀਆਂ ਮੈਂ ਪਾ ਲਿਆ ਕਰੂੰ। ਉਹ ਲਈ ਬੈਠੀ ਹੈ ਸਮਾਨ, ਦੇਖ ਲੈ ਜਾ ਕੇ, ਜੇ ਤੂੰ ਦੇਖਦਾ ਤਾਂ ਹੈ ਨਹੀਂ, ਤੂੰ ਕਹਿੰਦਾ ਮੈਂ ਤਾਂ ਜਾਂਦਾ ਨਹੀਂ ਬਾਹਰ।
ਚੂੜੀਆਂ ਤੇ ਸਾਬਣ?
ਚੂੜੀਆਂ, ਸਾਬਣ ਤੇ ਵਿੱਚ ਲੋਸ਼ਨ ਤੇ ਵਿੱਚ ਤੇਲ, ਹੋਰ ਵਾਹਵਾ ਸਮਾਨ ਹੈ।
ਫਿਰ ਐਦੂ ਉਹ ਐਦੋਂ ਕੀ ਚੰਗਾ ਹੈ ਫਿਰ, ਸਾਰਾ ਸਮਾਨ ਤਾਂ ਆਪਣੇ ਘਰ ਹੀ ਆ ਗਿਆ, ਨਹੀਂ ਆਪਾਂ ਨੂੰ ਮੁੱਲ ਲਿਆਉਣਾ ਪੈਂਦਾ।
ਐਂ ਕਰੋ, ਦੋਨੇ ਮਾਂ ਪੁੱਤ ਨੇ ਤਾਂ ਸਾਬਣ ਨਾਲ ਨਹਾ ਲਿਆ ਕਰੋ, ਨੇ ਤੇਲ ਲਾ ਲਿਆ ਕਰੋ ਤੇ ਉਹ ਲੋਸ਼ਨ ਲਾ ਲਿਆ ਕਰੋ ਦੋਨੇ ਮਾਂ ਪੁੱਤ। ਜਿੱਦੇ ਭੂਤਨੀਆਂ ਚਿੰਬੜ ਗਈਆਂ ਨਾ, ਉਹਦੇ ਪਤਾ ਲੱਗੂ।
ਕਾਮਲੀਆਂ ਗੱਲਾਂ ਮਾਰਦੀਆਂ ਤੂੰ ਤਾਂ ਐਵੇਂ।
ਹਾਂ,
ਉਹ ਸਾਬਣ ਤਾਂ ਮੈਂ 20 ਵਾਰੀ ਚੱਕ ਕੇ ਲਿਆਂਦੀ ਆ ਉੱਥੋਂ ਚਰਸਤੇ ਚੋਂ, ਉਸੇ ਨਹੀਂ ਨਹਾਉਣੀ ਆ ਤੂੰ।
ਤਾਂ ਹੀ ਮੈਂ ਆਖਿਆ ਮੇਰਾ ਸਿਰ ਕਿਉਂ ਦੁਖਦਾ ਜਦੋਂ ਮੈਂ ਨਹਾ ਲੈਣੀ ਆ।
ਉਹ ਰਹਿਣ ਦੇ ਹੁਣ ਤੈਨੂੰ।
ਜਦੋਂ ਮੈਂ ਨਹਾ ਲੈਣੀ, ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ। ਦੇਖ, ਅੱਜ ਤੋਂ ਬਾਅਦ ਜਿਹੜੀ ਨਹਾਉਣ ਵਾਲੇ ਚ ਸਾਬਣ ਪਈ ਐ, ਮੈਂ ਨਹੀਂ ਵਰਤਦੀ, ਮੈਂ ਤਾਂ ਉਹਦੀ ਅੰਦਰੋਂ ਲੈ ਕੇ ਜਾਊਂ, ਨਵੀਂ ਸਾਬਣ ਲਾਉਂ।
ਉਹ ਤੈਨੂੰ ਮੈਂ ਦੱਸਤਾ, ਹੁਣ ਤੂੰ ਐ ਕਹਿਣ ਲੱਗ ਗਈ।
ਹਾਂ। ਲੈ, ਮੇਰਾ ਤਾਂ ਕਈ ਦਿਨਾਂ ਦਾ ਸਿਰ ਦੁਖਦਾ, ਮੈਂ ਤਾਂ ਕਈ ਦਿਨਾਂ ਦੀ ਕਹੀ ਜਾਂਦੀ ਆ ਬੇਬੇ ਨੂੰ।
ਉਹ ਕੁਛ ਨਹੀਂ ਹੁੰਦਾ ਹੁੰਦਾ ਐ ਸਾਬਣਾ ਸੂਬਣਾ ਨਾਲ।
ਮੈਂ ਤੈਨੂੰ ਇੱਕ ਵਾਰੀ ਕਹਤਾ ਖੜਾ ਹੋ, ਆ ਜਾ, ਮੈਂ ਤੈਨੂੰ ਸਮਾਨ ਦਿਖਾਉਣੀ, ਆ ਜਾ ਇੱਧਰ ਚੱਲ ਮੇਰੇ ਨਾਲ।
ਸਮਾਨ ਦਿਖਾ ਦੇ ਮੈਨੂੰ ਫਿਰ ਸਮਾਨ ਫੇਰ ਕੀ ਹੋ ਜੇ ਸਮਾਨ ਦੇਖ ਕੇ।
ਆ ਜਾ। ਸਮਾਨ ਉਹ ਪਿਆ ਕੰਨ ਤੇ ਧਰਿਆ ਬੇਬੇ ਨੇ।
ਲਿਆ ਲਿਆ ਦਿਖਾ ਕਿੱਥੇ ਸਮਾਨ?
ਬੇਬੇ ਕਿਹੜਾ ਮੰਨਦੀ ਐ।
ਕਿੱਥੇ ਪਿਆ ਸਮਾਨ?
ਹਾਂ ਪਿਆ, ਹੋ ਪਿਆ, ਹੋ ਤਰ ਗਈ। ਮੈਂ ਤਾਂ ਦੇਖ ਹੱਥ ਨਹੀਂ ਲਾਉਂਦੀ, ਤੂੰ ਨਾ ਲਾ ਹੱਥ।
ਉਹ ਆਹ ਸਮਾਨ ਇੰਨਾ ਉਹ ਜੇ
ਤੂੰ ਮੈਂ ਮਰ ਜਾਣੀ ਨਹੀਂ, ਪਹਿਲਾਂ ਮਾਂ ਨੇ ਚੱਕ ਲਿਆ, ਹੁਣ ਪੁੱਤ ਨੇ ਚੱਕ ਲਿਆ, ਦੋਨੇ ਮਾਂ ਪੁੱਤ ਇੱਕੋ ਹੀ ਹਨ।
ਉਹ ਸਮਾਨ ਹੀ ਬੜਾ ਵਧੀਆ ਇਹ ਤਾਂ, ਸਾਬਣ, ਤੇਲ ਲੈ, ਲੋਸ਼ਨ ਹੈ, ਵੈਸਲੀਨ ਲੈ, ਲਿਪਸਟਿਕ।
ਹੱਲੇ ਪਏ ਸਮਾਨ ਦੇਖ ਕੇ ਇਹਨੂੰ ਸਿੱਟਿਆ ਬਾਹਰ ਹਜੇ ਵੀ। ਬੇਬੇ ਹੈ ਨਹੀਂ ਕਰੇ
ਉਹ ਇਹ ਤਾਂ ਬੜਾ ਵਧੀਆ ਹੈ। ਆ ਨੇਲ ਪਾਲਸ਼ ਲੈ।
ਨਾ। ਮੈਂ ਤਾਂ ਲਾਉਂਦੀ ਨਹੀਂ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਤੈਨੂੰ ਮੈਂ ਇਹ ਲਈ ਸੀ ਵੀ ਤੂੰ ਸਿੱਟਿਆ ਆਏਗਾ ਪਰੇ ਤੇ ਤੂੰ ਉਦੋਂ ਹੋ ਗਿਆ
ਉਹ ਕਿਉਂ ਸਿੱਟਾਂਗੇ? 1000 ਰੁਪਏ ਦਾ ਸਮਾਨ ਹੈ, ਸਿੱਟਣ ਵਾਲਾ ਸਮਾਨ ਹੈ ਕਿਤੇ?
ਨਾ। ਦੋਨੇ ਮਾਂ ਪੁੱਤ ਲਾ ਲਿਓ, ਮੈਂ ਤਾਂ ਲਾਉਂਦੀ ਨਹੀਂ, ਬਾਹਰ ਧਰ ਕੇ ਇਹਨੂੰ।
ਵਧੀਆ ਕੰਪਨੀ ਦਾ ਸਮਾਨ ਹੈ ਤਾਂ। ਮੈਂ ਨਹੀਂ ਬਾਹਰ ਧਰ ਕੇ ਆਉਂਦਾ, ਬਾਹਰ ਧਰ ਕੇ ਆ।
ਤੂੰ ਅੰਦਰ ਨਾ ਲੈ ਕੇ ਜਾਈਂ, ਕਮਰੇ 'ਚ ਇੱਥੇ ਹੀ ਬਹਿ ਜਾ ਲੈ ਕੇ, ਇੱਥੇ ਬੈਠ।
ਉਹ ਕੁਛ ਨਹੀਂ ਹੈਗਾ ਇਸ ਸਮਾਨ 'ਚ ਬੇਬੇ ਵੀ।
ਆ ਬੁੜੀ ਕਰਦੀ ਆ ਜਿੰਨੇ ਕੰਮ ਕਰਦੀ ਆ, ਉਹ ਫਿਰਦੀ ਆ ਹੁਣ।
ਮੇਰੀ ਗੱਲ ਸੁਣ,
ਬੇਬੇ ਉਰੇ ਆ।
ਉਹ ਕਮਲੀਏ, ਬੁੜੀਆਂ ਤਾਂ ਡਰਨ ਜਿਹੜੀਆਂ ਅਨਪੜ੍ਹ ਨੇ ਪੁਰਾਣੇ ਜ਼ਮਾਨੇ ਦੀਆਂ।
ਹੈਂ?
ਉਹ ਤੂੰ ਪੜ੍ਹੇ ਲਿਖੇ ਜ਼ਮਾਨੇ, ਤੂੰ ਤਾਂ ਵੀ ਡਰੀ ਜਾਂਦੀ ਇਹਨਾਂ ਚੀਜ਼ਾਂ ਤੋਂ।
ਦੇਖ, ਇਹਨਾਂ ਚੀਜ਼ਾਂ 'ਚ ਮੈਂ ਤਾਂ ਵਹਿਮ ਮੰਨਦੀ ਆ, ਮੈਨੂੰ ਤਾਂ ਵਹਿਮ ਹੈਗਾ, ਮੈਂ ਤਾਂ ਕਰਦੀ ਆ ਵਹਿਮ।
ਬੇਬੇ ਆਹ ਸਮਾਨ, ਬੇਬੇ ਸਮਾਨ ਕੌਣ ਦੇਖੀ ਆਪਣੇ
ਇੱਥੇ ਪਿਆ ਸੀ ਕੋਈ ਜਾਣ ਕੇ ਉਹੀ ਛਿੱਟ ਗਈ ਵੀ ਲੜੀ ਜਾਣਗੇ ਗਵਾਂਢੀਆਂ ਨਾਲ, ਵੀ ਗਵਾਂਢੀਆਂ ਨਾਲ ਲੜਾਉਣ ਦਾ ਮਾਰਾ ਕੋਈ ਸਿੱਟ ਗਿਆ।
ਨਾ ਆਪਣੇ ਬਾਹਰ ਕੇ ਪਿਆ ਬਾਹਰ। ਉਹ ਮੈਨੂੰ ਤਾਂ ਐ ਲੱਗਦਾ ਹੈ
ਨਹੀਂ ਲੜਾਉਣ ਦਾ ਮਾਰੇ ਸਿੱਟ ਕੇ ਗਿਆ ਟੂਣਾ, ਇਹ ਟੂਣਾ ਮੰਨ ਲਿਆ ਕਰ।
ਹਾਂ, ਨਹੀਂ ਟੂਣਾ ਇਹ
ਬੇਬੇ, ਮੈਨੂੰ ਤਾਂ ਐ ਲੱਗਦਾ ਕਿਸੇ ਦਾ ਜਾਂਦੇ ਉਹ ਥੈਲੇ ਜਿਹਨੂੰ ਨਿਕਲ ਗਿਆ ਹੋਵੇ।
ਮੇਰੇ ਹੱਥ ਨਾ ਲਾਓ, ਮੈਂ ਤੈਨੂੰ ਦੱਸਾਂ।
ਉਹ ਟੂਣਾ ਕਾਹਨੂੰ ਆ ਇਹ ਕੁਛ
ਕੋਈ ਟੂਣਾ ਨਹੀਂ, ਕੀ ਹੈ ਟੂਣਾ ਇਹ ਚ?
ਬੇਬੇ, ਇਹ ਤਾਂ ਮੈਨੂੰ ਕਹਿੰਦਾ ਮੈਂ ਕਿ ਸਾਬਣਾਂ ਚੱਕ ਲਿਆ ਉਹਨਾਂ ਨੇ ਜਿਹੜੀਆਂ ਨਹਾਉਣ ਵਾਲੇ ਚ ਸਾਬਣਾਂ ਪਈਆਂ।
ਤੇ ਹੋਰ ਆਪਾਂ ਉਹੀ ਤਾਂ ਲਾਉਂਦੇ ਆ ਰੋਜ਼ ਟੂਣਿਆਂ ਵਾਲੀਆਂ।
ਫੂਮਾ ਮਰ ਜਾਣੀ ਨਹੀਂ, ਦੋਨੇ ਮਾਂ ਪੁੱਤ ਇੱਕੋ ਜਿਹੇ ਕਿਰਸੀ, ਤੁਸੀਂ ਕਿਤੇ ਸਾਬਣ ਵੀ ਨਹੀਂ ਛੱਡਦੇ।
ਉਹ ਟੂਣਾ ਟਾਣਾ ਕੁਛ ਨਹੀਂ ਹੁੰਦਾਗਾ, ਕਰੀ ਜਾਂਦੀ ਆ ਟੂਣੇ ਟੂਣੇ।
ਓਏ ਇਹਨਾਂ 'ਚ ਭੂਤ ਪ੍ਰੇਤ ਹੈ ਨਹੀਂ, ਭੂਤ ਪ੍ਰੇਤ ਹੈ ਨਹੀਂ, ਨਹੀਂ ਹੈਗੇ।
ਭੂਤ ਪ੍ਰੇਤ ਹੁੰਦੇ ਆ। ਮੇਰਾ ਮੈਂ ਤਾਂ ਸਿਰ ਦੁਖਦਾ ਹੈ।
ਉਹ ਮੇਰੀ ਗੱਲ ਸੁਣ, ਇੱਧਰ ਗੱਲ ਸੁਣ, ਜਿਹੜੇ ਕਰਾਉਂਦੇ ਆ ਨਾ ਚੇਲੇ ਚਪਟੇ ਆਹ, ਉਹਨਾਂ ਦਾ ਦਾਂ ਨਹੀਂ ਲੱਗਦਾ, ਉਹੀ ਮਗਰੋਂ ਚੱਕ ਕੇ ਲੈ ਜਾਂਦੇ ਨੇ
ਨਹੀਂ ਚੱਕ ਕੇ ਨਾ ਲੈ ਜਾਣਾ
ਨਾ ਐ ਕਰ, ਮੈਂ ਤਾਂ ਐ ਕਹਿੰਦੀ ਆ ਉਹਨਾਂ ਨਾਲ ਹੀ ਰਲ ਜੋ ਦੋਨੇ ਮਾਂ ਪੁੱਤ, ਆਥਣ ਨੂੰ ਵਾਧੂ ਸਮਾਨ ਲੈ ਕੇ ਆਇਆ ਕਰੋਗੇ ਘਰੇ।
ਮਹਿੰਗਾ ਮਹਿੰਗਾ ਸਮਾਨ ਮੰਗਾ ਕੇ। ਉਹ ਤਾਂ ਫਿਰ ਆਪਣੇ ਕੋਈ ਬਾਹਰ ਕੀ ਧਰ ਗਿਆ, ਫਿਰ ਆਪਾਂ ਨੂੰ ਤਾਂ ਸਮਾਨ ਹੀ ਦੇ ਕੇ ਗਿਆ।
ਆਪਾਂ ਚੱਕਣ ਗਏ ਆ ਕਿਸੇ ਦਾ, ਆਪਣੇ ਘਰੇ ਧਰ ਕੇ ਗਿਆ।
ਆਪਾਂ ਕੀ ਕਿਤੇ ਗਏ ਸੀਗੇ ਚੱਕਣਾ?
ਇਹ ਤਾਂ ਮਹਾਰਾਜ ਦੇ ਗਿਆ ਆਪਾਂ ਨੂੰ।
ਦੇਖ ਲੈ, ਮਾਂ ਪੁੱਤ ਦੋਨੇ ਇੱਕੋ ਜਿਹੇ, ਮੰਨਦੇ ਨਹੀਂ। ਜੇ ਕੁਛ ਦੁਖਣ ਲੱਗੇ ਨਾ, ਜ਼ਿੰਮੇਦਾਰ ਤੁਸੀਂ ਹੋਵੋਗੇ ਦੋਨੇ।
ਕੁਛ ਨਹੀਂ ਦੁਖਦਾ।
ਉਹ ਤੇਰੇ ਹੀ ਦੁਖੂਗਾ, ਸਾਡਾ ਕੁਛ ਨਹੀਂ ਦੁਖਦਾ। ਆ ਜਾ ਬੇਬੇ,
ਮੇਰੇ ਤਾਂ ਦੁਖੀ ਜਾਂਦੀਆਂ, ਮੇਰੇ ਤਾਂ
ਚੱਲ ਆ ਜਾ ਤੂੰ, ਆਪਾਂ
ਵਧੀਆ ਸਮਾਨ ਇਹਦਾ।
ਨਾ ਤਾਂ ਹੱਡ ਪੈਰ ਦੁਖੀ ਜਾਂਦੇ ਆ ਤੇ ਨਾ ਹੀ ਮੇਰਾ ਸਿਰ ਦੁਖੀ ਜਾਂਦਾ।
ਵਧੀਆ ਸਮਾਨ ਲੈ ਚੱਲ।
ਨਾ ਹੋ ਭਾਗੇ ਅੰਦਰ ਨੀ।
ਹਾਂ, ਲੁਕਾ ਲੁਕਾ ਦੇ ਦੱਸੀ ਨਾ।
ਬੂ ਮੈਂ ਮਰ ਜਾਣੀ, ਦੋਨੇ ਇੱਕੋ ਜਿਹੇ, ਇਹਨਾਂ ਦਾ ਕੀ ਬਣੂਗਾ? ਐਡੇ ਕੰਜੂਸ ਐ, ਇਹਨਾਂ ਨੂੰ ਤਾਂ ਐ ਹੈ ਵੀ ਕਿਤੇ ਰੁਪਈਆ ਲਾਉਣਾ ਨਾ ਪੈ ਜੇ, ਆਹੀ ਸਮਾਨ ਚੱਕ ਚੱਕ ਦੇ ਜਾਂਗੇ। ਬਾ ਇਹ ਤਾਂ ਕਹਿੰਦਾ ਮੈਂ ਤਾਂ ਸਾਬਣਾ, ਬੇਬੇ ਕਹਿੰਦੀ ਮੈਂ ਤਾਂ ਆਪ ਚੱਕ ਲਿਆਉਣੀ ਆ। ਮੈਨੂੰ ਤਾਂ ਐ ਲੱਗਦਾ ਵੀ ਇਹਨਾਂ ਨੇ ਸਾਬਣ ਕਦੇ ਊਂ ਲਿਆਂਦੀ ਨਹੀਂ ਹੋਣੀ, ਐਂ ਚੱਕ ਚੱਕ ਲਿਆਉਂਦੇ ਆ। ਮੈਨੂੰ ਕਹਿੰਦੀ ਮੈਂ ਲੈ ਕੇ ਆਉਂਦੀ ਆ ਦੁਕਾਨ ਤੋਂ ਸਾਬਣ ਲੈ ਕੇ ਆਉਂਦੀ ਆ। ਮੈਂ ਜੇ ਕਹਿੰਦੀ ਆ ਇਕੱਠੀਆਂ ਲਿਆਓ, ਇਕੱਠੀਆਂ ਤਾਂ ਲਿਆਉਂਦੇ ਨਹੀਂ, ਕੱਲੀ ਕੱਲੀ ਸਾਬਣ ਲਿਆਉਣਗੇ ਤੇ ਇਹ ਤਾਂ ਚੱਕ ਚੱਕ ਹੀ ਲਿਆਉਂਦੇ ਆ।
ਉਹ ਇਹਨਾਂ ਦਾ ਕੀ ਬਣੂਗਾ? ਇਹ ਤਾਂ ਹੱਲ ਗਏ ਜਮਾ, ਇਹ ਤਾਂ ਰੁਪਈਆ ਨਹੀਂ ਕਿਤੇ ਲਾ ਕੇ ਰਾਜੀ। ਮੈਂ ਤਾਂ ਦੇਖ ਕੇ ਆਉਂਦੀ ਆ ਕਿਹੜੀ ਕਰਕੇ ਗਈ ਐ, ਕਿਸੇ ਦਾ ਮਾੜਾ ਮੋਟਾ ਪਤਾ ਤਾਂ ਲੱਗੇ, ਆਉਂਦੀ ਜਾਂਦੀ ਦਿਸੇ ਤਾਂ ਸਹੀ ਵੀ ਕਰਿਆ ਕੀ ਨਹੀਂ ਇਹ।
ਲੈ ਦੇਖ ਕੇ ਤਾਂ ਆਵਾਂ ਭਲਾ, ਇੰਨਾ ਪੈਸਾ ਵੀ ਲਾਇਆ ਗਾ। ਉਹੀ ਗੱਲ, ਬਾਬੇ ਨੇ ਤਾਂ ਇੰਨੇ ਰੁਪਏ ਲੈ ਲਏ, ਇੰਨੀ ਫੀਸ ਲੈ ਲਈ। ਇਹਨਾਂ ਦੇ ਤਾਂ ਜਮੀ ਸ਼ਾਂਤੀ ਹੈ ਘਰੇ, ਕੋਈ ਬੋਲਦਾ ਹੀ ਨਹੀਂ ਸੁਣਦਾ। ਚਲ ਬਹਾਨੇ ਜਿਹੇ ਨਾਲ ਹਰਪ੍ਰੀਤ ਕੋਲੇ ਜਾ ਆਉਣੀ ਆ। ਆ ਆਉਂਦੀ ਹੈ। ਕਿਵੇਂ ਆ ਹਰਪ੍ਰੀਤ?
ਠੀਕ ਆ ਭੈਣੇ, ਤੂੰ ਕਿੱਧਰ ਫਿਰਦੀ ਆ ਕੁੜੇ?
ਕਿਉਂ, ਕੀ ਹੋ ਗਿਆ? ਕੀ ਦੇਖਦੀ ਆ? ਕੋਈ ਨਹੀਂ ਹੈਗਾ ਮੇਰੇ ਨਾਲ ਤਾਂ।
ਨਹੀਂ ਨਾਲ ਨਹੀਂ ਤੇਰੇ ਭੈਣੇ, ਸਾਡੇ ਤਾਂ ਕੋਈ ਇੱਥੇ ਨਾ ਸਮਾਨ ਧਰ ਗਿਆ।
ਨੀ ਕਿੱਥੇ ਧਰ ਗਿਆ ਸਮਾਨ?
ਇੱਥੇ ਧਰ ਗਿਆ ਕੋਈ ਭੈਣੇ।
ਓਹੋ, ਦੇਖੀ ਕਿਤੇ ਭੈਣੇ ਹੋਰ ਜਾ ਜਾਂਦੀ ਕਰਦੇ।
ਹਾਂ ਲੈ ਜਾ ਜਾਂਦੀ ਕਾਹਦੀ, ਸਾਡੇ ਤਾਂ ਉਹੋ ਜੀ ਤਾਂ ਬੁੜੀ ਐ ਤੇ ਉਹੋ ਜਿਹਾ ਬੁੜੀ ਦਾ ਪੁੱਤ ਐ ਭੈਣੇ, ਦੋਨੇ ਮਾਂ ਪੁੱਤ ਇੱਕੋ ਜਿਹੇ ਕੰਜੂਸ, ਸਾਰਾ ਸਮਾਨ ਚੱਕ ਕੇ ਅੰਦਰ ਲੈ ਗਏ।
ਉਹ ਅੰਦਰ ਧਰੀ ਬੈਠਾ ਸਮਾਨ? ਲੈ ਅੰਦਰ ਕੀ ਕੀ ਸਮਾਨ ਸੀ?
ਹੋਰ ਹੁਣ
ਅਜੇ 10 ਮਿੰਟ ਅਜੇ ਬਹਿ ਜਾ, ਤੂੰ ਤਾਂ ਮੈਨੂੰ ਬੈਠਣ ਨੂੰ ਵੀ ਨਹੀਂ ਕਹਿੰਦੀ, ਐਂ ਕਾਹਤੋਂ ਡਰੀ ਜੀ ਪਈ ਆ?
ਨਹੀਂ ਮੈਂ ਤਾਂ ਤੈਨੂੰ ਐ ਪੁੱਛਦੀ ਸੀ ਕੋਈ ਆਉਂਦੀ ਜਾਂਦੀ ਤਾਂ ਦੇਖੀ ਨਹੀਂ।
ਨਾ ਵੀ ਮੈਂ ਤਾਂ ਆਪ ਹੁਣੀ ਆਈ ਆ ਹਜੇ।
ਨਾ ਤੂੰ ਕਿੱਧਰ ਫਿਰਦੀ ਐ?
ਮੈਂ ਜੀ ਬੱਚਾ ਵੀ ਨਹੀਂ ਦੇਖਿਆ ਕੋਈ ਗਲੀ 'ਚ।
ਤੂੰ ਬਾਹਲੀ ਤਿਆਰ ਜੀ ਹੋਈ ਫਿਰਦੀ ਐ ਜਿਵੇਂ ਕਿਤੋਂ ਆਈ ਹੁੰਨੀ ਐ। ਨੀ
ਮੈਂ ਤਾਂ ਨਾ ਗਈ ਹੋਈ ਸੀਗੀ ਕਿਤੇ ਨੇੜੇ, ਮਾਨਸਾ ਗਈ ਹੋਈ ਸੀ, ਦਵਾਈ ਲੈਣ ਗਈ ਸੀ।
ਅੱਛਾ, ਮਾਨਸਾ ਗਈ ਸੀ। ਨਾ ਫਿਰ ਕੱਪੜੇ ਹਜੇ ਨਵੀਂ ਪਾਈ ਫਿਰਦੀ ਐ, ਲਾਹੀ ਨਹੀਂ ਕਿ ਕੰਮ ਧੰਦਾ ਕੋਈ?
ਤੇ ਨਾ ਘਰੇ ਪਾਉਣ ਨੂੰ ਸਮਾਏ ਨੇ, ਪਤਲੇ ਨੇ, ਆ ਦੇਖੋ ਹੀ ਲੱਗਦੇ ਆ ਤੈਨੂੰ ਜਮੀ।
ਪਤਲੇ ਤਾਂ ਹੈਗੇ ਨੇ, ਫੇਰ ਵੀ ਨਵਾਂ ਤਾਂ ਹੈਗਾ ਹੀ ਆ। ਲੈ ਮੈਂ ਤਾਂ ਇਹ ਜਿਹੇ ਪਾ ਕੇ ਰੱਖਦੀ ਆ ਘਰੇ, ਤੂੰ ਤਾਂ ਇੰਨੇ ਕੱਢੇ ਪਾਈ ਫਿਰਦੀ ਐ।
ਚੱਲ ਆਉਂਗੀ ਹੁਣ ਜਾ ਕੇ।
ਤੇਰੀ ਸੱਸ ਚੰਗੀ ਐ ਨਾ?
ਕਿਹੜੀ ਚੰਗੀ ਐ ਮੇਰੀ ਸੱਸ, ਤੈਨੂੰ ਪਤਾ ਹੀ ਆ ਘਰ ਘਰ ਆਹੀ ਹਾਲ ਹੈਗਾ।
ਹੂੰ
ਤੇਰੀ ਸੱਸ ਦੱਸ ਹਰਪ੍ਰੀਤ ਕਿਵੇਂ ਰਹਿੰਦੀ ਐ?
ਭੈਣੇ ਮੇਰੀ ਸੱਸ ਤਾਂ ਵਧੀਆ ਕੰਮ ਧੰਦਾ ਕਰਦੀ ਐ, ਮੇਰੇ ਨਾਲ ਕਰਾਉਂਦੀ ਐ ਸਾਰਾ।
ਅੱਛਾ ਚੱਲ ਵਧੀਆ ਰਹਿੰਦੀ ਆ, ਚੱਲ ਫੇਰ ਵੀ ਲੋਟ ਆ।
ਹਾਂ ਅਸੀਂ ਤਾਂ ਕਦੇ ਵੀ ਨਹੀਂ ਲੜੀਆਂ। ਮੈਂ ਤਾਂ ਐ ਲੜਦੀ ਸੀ ਉਹਨੂੰ, ਅੱਜ ਜ਼ਰੂਰ ਉਹਦੇ ਨਾਲ ਬੋਲਣਾ ਪੈ ਗਿਆ ਮੈਨੂੰ ਵੀ ਬੇਬੇ ਤੂੰ ਕਿਉਂ ਲਿਆਈਆਂ ਸਮਾਨ ਚੱਕ ਕੇ, ਕੋਈ ਅਗਲਾ ਢਾਲਾ ਟੱਪਾ ਲਾ ਕੇ ਗਿਆ ਹੁੰਦਾ, ਕਿਸੇ ਦੇ ਵਾਧਾ ਨਹੀਂ ਹੁੰਦਾ, ਕੋਈ ਬਿਮਾਰ ਠਮਾਰ ਰਹਿੰਦੀ ਐ, ਕੀ ਪਤਾ ਭੈਣੇ ਹੁਣ ਕਾਹਦੀ ਮਾਰੀ ਕੋਈ ਧਰ ਕੇ ਗਈ ਐ।
ਕਿਵੇਂ?
ਤੇ ਮੇਰੀ ਬੇਬੇ ਨੂੰ ਆਖਿਆ ਜੀ ਵੀ ਤੂੰ ਨਾ ਚੱਕ, ਤੇ ਮੇਰੀ ਬੇਬੇ ਮੰਨੀ ਨਹੀਂ ਤੇ ਉਹ ਲੈ ਗਈ ਅੰਦਰ।
ਅੱਛਾ ਅੰਦਰ ਲੈ ਗਈ ਚੱਕ ਕੇ, ਤੇ ਲਾ ਵੀ ਲਿਆ ਸਮਾਨ, ਵਰਤ ਵੀ ਲਿਆ, ਕੀ ਕੁਛ ਸੀਗਾ ਉਹਦੇ ਚ?
ਹੋਰ ਹੁਣ ਅੰਦਰ ਲੈ ਗਏ ਚੱਕ ਕੇ। ਬਾਵਾ ਸਮਾਨ ਐ, ਲੋਸ਼ਨ ਜੇ ਵਿੱਚ ਹੀ ਤਾਂ, ਮੈਂ ਤਾਂ ਬਾਹਲਾ ਦੇਖਿਆ ਨਹੀਂ, ਚੂੜੀਆਂ ਚੱਕੀ ਫਿਰਦੀ, ਕਹਿੰਦੀ ਤੂੰ ਪਾ ਲਾ ਲੈ, ਤੇ ਆਪਦੇ ਹੱਥ 'ਚ ਪਾਪਾ ਦੇਖੀ ਜਾਵੇ।
ਅੱਛਾ
ਮੈਂ ਆਖਿਆ ਕੋਈ ਨਹੀਂ, ਜਿਹੜੀ ਭੂਤ ਹੋਈ ਤੈਨੂੰ ਚਿੰਬੜੂ।
ਇਹ ਤਾਂ ਕਿਸੇ ਨੇ ਵਾਹਵਾ ਖਰਚਾ ਕਰਿਆ ਲੱਗਦਾ।
ਉਹ ਤਾਂ ਐ ਲੱਗਦਾ ਭੈਣੇ 2000 2500 ਦਾ ਸਮਾਨ ਐ।
ਹਾਂ ਮਹਿੰਗਾ ਹੋ ਸਕਦਾ।
ਨਹੀਂ ਭੈਣੇ ਐਵੇਂ ਲੋਕ ਉਹੀ ਗੱਲ ਬਿਨਾਂ ਗੱਲ ਤੋਂ ਢਾਲੇ ਕਰਾ ਕਰਾ ਇੱਕ ਦੂਜੇ ਤੇ ਸਿੱਟੀ ਜਾਂਦੀਆਂ, ਉਹੀ ਪੈਸੇ ਆਪਦੇ ਘਰੇ ਵਰਤ ਲੈਣ, ਘਰੇ ਤਾਂ ਵਰਤਦੀਆਂ ਨਹੀਂ, ਉਹ ਆਖਣਗੀਆਂ ਵਾਧਾ ਹੋ ਜੇ, ਉਹ ਵਾਧਾ ਆਪੀ ਹੋ ਜੇ।
ਹਾਂ ਸਹੀ ਗੱਲ ਆ। ਆ ਮੈਂ ਤੈਨੂੰ ਪਤਾ ਲੋਕਾਂ ਦੀ ਮਾੜੀ ਸੋਚ ਐ।
ਮੈਨੂੰ ਐ ਦੱਸ, ਜਿਹੜਾ ਉਹ ਤੇ ਲਾਇਆ ਢਾਲੇ ਟੱਪਿਆਂ ਤੇ ਇੰਨੇ ਪੈਸੇ ਲਾਏ 2500 ਰੁਪਿਆ, ਤੇ ਜੇ ਉਸੇ ਦਾ ਗੁੜ ਚਾਹ ਲਿਆਉਂਦੀ ਉਹ।
ਹਾਂ ਆਹੋ ਆਏ ਹੁਣ ਇੰਨੀ ਮੱਤ ਕੌਣ ਦੇਵੇ?
ਹਾਂ ਹੈ, ਨੂਣ ਮਿਰਚ ਲਿਆਵੇ, ਗੁੜ ਚਾਹ ਲਿਆਵੇ, ਰਸੋਈ ਦਾ ਸਮਾਨ ਲਿਆਵੇ।
ਉਹ ਤੈਨੂੰ ਪਤਾ ਹਰਪ੍ਰੀਤ ਜਦੋਂ ਅਗਲੇ ਤੇ ਕਲੇਸ਼ ਹੋਵੇ ਉਦੋਂ ਕਿੱਥੇ ਔੜ ਜਾਂਦੀ ਐ।
ਦੇਖ ਭੈਣੇ ਸਾਡੀ ਮੇਰੀ ਬੇਬੇ ਤਾਂ ਮੰਨਦੀ ਨਹੀਂ, ਮੇਰੀ ਬੇਬੇ ਤਾਂ ਵਹਿਮ ਨਹੀਂ ਕਰਦੀ, ਤੇਰਾ ਬਾਈ ਵੀ ਨਹੀਂ ਵਹਿਮ ਕਰਦਾ, ਮੈਨੂੰ ਥੋੜਾ ਜਿਹਾ ਹੈਗਾ, ਮੈਨੂੰ ਐ ਹੋ ਜਾਂਦਾ ਕਦੇ ਤਾਂ ਮੇਰਾ ਸਿਰ ਦੁਖਣ ਲੱਗ ਜਾਂਦਾ, ਕਦੇ ਮੇਰੇ ਹੱਡ ਪੈਰ ਦੁਖਣ ਲੱਗ ਜਾਂਦੇ ਆ। ਇਹ ਤਾਂ ਨਾ ਮੇਰੀ ਬੇਬੇ ਤਾਂ ਮੈਨੂੰ ਕਹਿੰਦੀ ਮੈਂ ਤਾਂ ਨਾ ਜਿਹੜਾ ਕਿਤੇ ਹਾਂ
ਨਾ ਮੇਰੀ ਗੱਲ ਸੁਣ, ਜਦੋਂ ਦਾ ਢਾਲਾ ਚੱਕਿਆ ਤੇਰਾ ਉਦੋਂ ਦਾ ਸਿਰ ਦੁਖਦਾ?
ਮੇਰਾ ਤਾਂ ਸਿਰ ਭੈਣੇ ਤੈਨੂੰ ਪੁੱਛਣਾ, ਮੈਂ ਤਾਂ ਦੱਸੀ ਤਾਂ ਜਾਨੀ ਅੜੀਏ ਤੈਨੂੰ ਵੀ ਇਹ ਤਾਂ ਕਹਿੰਦੇ ਅਸੀਂ ਤਾਂ ਜੇ ਰਾਹ 'ਚ ਕਿਤੇ ਸਾਬਣ ਮਿਲ ਜੇ ਅਸੀਂ ਤਾਂ ਮੋੜਾ ਮਾੜਾਂ ਤੋਂ ਚੱਕ ਲਿਆਉਂਦੇ ਆ, ਕਹਿੰਦੀ ਅਸੀਂ ਤਾਂ 20 ਵਾਰੀ ਲਿਆ ਕੇ ਧਰੀ ਐ।
ਭੈਣੇ ਚੱਕਦੇ ਆ ਤਾਂ ਮੈਂ ਵੀ ਦੇਖਿਆ ਚੱਕਦੇ ਇੱਕ ਦੋ ਵਾਰੀ।
ਹਾਂ, ਫਿਰ ਉਹ ਸਿਰ ਤਾਂ ਹੁਣ ਮੇਰਾ ਦੁਖਣੀ ਐ।
ਆ ਇੱਧਰ ਮਾਤਾ ਰਾਣੀ ਬਣੀ ਸਮਾਨ ਪਿਆ ਹੁੰਦਾ ਤੇ ਤੁਹਾਡੀ ਬੁੜੀ ਵੀ 20 ਵਾਰੀ ਦੇਖੀ ਐ ਮੈਂ ਚੱਕ ਕੇ ਗੀਜੇ ਚ ਪਾਉਂਦੀ ਚੀਜ਼।
ਭੈਣੇ ਸਾਡੀ ਬੁੜੀ ਵਹਿਮ ਨਹੀਂ ਕਰਦੀ, ਬੁੜੀ ਤਾਂ ਕਹਿੰਦੀ ਪੈਸਿਆਂ ਦੀ ਆਈ ਹੁੰਦੀ ਹੈ ਚੀਜ਼, ਕਹਿੰਦੀ ਇਹਦੇ 'ਚ ਦੱਸ ਕੀ ਬੜਿਆ।
ਫਿਰ ਉਹਦਾ ਅੰਮ੍ਰਿਤ ਛਕਿਆ ਹੋਇਆ, ਉਹ ਤਾਂ ਨੀ ਵਹਿਮ ਕਰਦੀ।
ਹਾਂ, ਹੋਰ ਵਹਿਮ ਨਹੀਂ ਕਰਦੀ ਭੈਣੇ। ਤੇ ਚੱਲ ਮੈਂ ਤਾਂ ਹੁਣ ਆਪਦੀ ਨਵੀਂ ਸਾਬਣ ਲਾਉਂਗੀ ਨਹਾਉਣ ਵਾਸਤੇ, ਮੈਂ ਤਾਂ ਉਹਨਾਂ ਵਾਲੀ ਸਾਬਣ ਦੇ ਹੱਥ ਵੀ ਨਹੀਂ ਲਾਉਂਦੀ।
ਅੱਛਾ ਚਲ ਐਂ ਤਾਂ ਕੀ ਹੁੰਦਾ, ਲਾ ਲਈ, ਕੁਛ ਨੀ ਹੁੰਦਾ, ਵਹਿਮ ਨਾ ਕਰਿਆ ਕਰ ਬਾਹਲਾ।
ਨਾ ਭੈਣੇ, ਤੂੰ ਹੀ ਲੈ ਜਾਇਆ ਕਰ ਅੱਧਾ ਸਮਾਨ ਆਏ ਤੈਨੂੰ ਦਵਾ ਦੇਣੀ।
ਨਾ ਮੈਂ ਤਾਂ ਕੀ ਕਰਾਉਣਾ ਭੈਣੇ, ਰੱਖ ਲਓ ਜਦੋਂ ਤੁਹਾਡੇ ਕੋਈ ਧਰ ਕੇ ਗਿਆਗਾ, ਤੁਸੀਂ ਵਰਤ ਲਓ।
ਨਾ ਤੈਨੂੰ ਦਵਾ ਦੇਣੀ ਲੋਸ਼ਨ ਚੂੜੀਆਂ ਕੀ ਤੇਰੇ ਆ ਜਾਣੀ, ਜੇ ਤੂੰ ਨਹੀਂ ਵਹਿਮ ਕਰਦੀ ਤੂੰ ਲੈ ਜਾ।
ਨਾ ਨਾ, ਸਾਡੇ ਤਾਂ ਸਮਾਨ ਵਾਧੂ ਪਿਆ ਘਰੇ।
ਭੈਣੇ ਬਾਦੂ ਤਾਂ ਸਭ ਦੀ ਹੁੰਦਾ, ਬਾਦੂ ਤਾਂ ਸਾਡੇ ਵੀ ਪਿਆ, ਸਾਡੀ ਬੁੜੀ ਨੂੰ ਹੀ ਆਦਤ ਹੈ।
ਐ ਤੈਨੂੰ ਪਤਾ ਮੇਰੀ ਸੱਸ ਤਾਂ ਪਹਿਲੀ ਇੰਨੀ ਭੈੜੀ ਹੈਗੀ, ਸਾਡੇ ਤਾਂ ਚੱਤੋ ਪੈਰ ਕਲੇਸ਼ ਰਹਿੰਦਾ ਘਰੇ ਤੇ ਹੋਰ ਸਾਡੇ ਜਮੀ ਸਿਆਪਾ ਪੈ ਜੂ। ਚੱਲ ਠੀਕ ਆ ਚੰਗਾ, ਮੈਂ ਜਾਨੀ ਆ, ਮੈਂ ਤਾਂ ਨਾ ਮਾੜਾ ਜਿਹਾ ਕੰਮ ਜਾ ਕੇ ਆਉਂਦੀ ਸੀਗਾ। ਹਾਂ ਨਹੀਂ ਤੈਨੂੰ ਦੇਖ ਕੇ ਖੜ ਗਈ ਮੈਂ ਤਾਂ।
ਚੰਗਾ ਜਾਇਆ ਭੈਣੇ, ਵਗ ਜਾ। ਮੈਂ ਤਾਂ ਹੀ ਦੇਖਣ ਆਉਂਦੀ ਸੀ, ਮੈਂ ਕਿ ਕਿਸੇ ਨੇ ਲੰਘਦੀ ਟੱਪਦੀ ਨੇ ਦੇਖਿਆ ਹੋਵੇ। ਇਹ ਉਦੋਂ ਆ ਗਈ ਕੰਨ ਖਾਣ ਨੂੰ ਬਿਨਾਂ ਗੱਲ ਤੋਂ। ਹੈਂ, ਉਹ ਕਿਲਾ ਕੀ ਹੁੰਦਾ ਹੈਗਾ, ਤੂੰ ਰੱਖ ਲੈ ਸਮਾਨ ਨਾ ਫਿਰ, ਜੇ ਇੰਨਾ ਤੈਨੂੰ ਤੂੰ ਡਰਦੀ ਨਹੀਂ ਟਾਲੇ ਟੱਪਿਆਂ ਤੋਂ ਤੇ ਤੂੰ ਲੈ ਜਾ, ਤੂੰ ਲਾ ਲਾ ਵੀ। ਸਾਡੀ ਬੁੜੀ ਤੋਂ ਦਵਾ ਦੇਣੀ ਆ, ਚੂੜੀਆਂ ਦਵਾ ਦੇਣੀ ਆ, ਕਰੀਮਾਂ ਦਵਾ ਦੇਣੀ ਆ, ਐਵੇਂ ਫਿਰਦੀ ਐ ਪਾ ਕੇ ਨਵਾਂ ਸ਼ੂਟ ਹਵਾ ਕਰਦੀ ਫਿਰਦੀ ਐ। ਓਕੇ ਮੈਂ ਤਾਂ ਭੈਣੇ ਘਰੇ ਵੀ ਪਾ ਕੇ ਰੱਖਦੀ ਆ, ਘਰੇ ਪਾਉਣ ਵਾਸਤੇ ਸਮਾਇਆ। ਤੇਰੀ ਸੱਸ ਐਡੀ ਭੈੜੀ ਤੈਨੂੰ ਕਿੱਥੇ ਪਾਉਣ ਦਿੰਦੀ ਐ ਘਰੇ, ਪਤਾ ਨਹੀਂ ਤੂੰ ਹੁਣ ਕਿਵੇਂ ਟੱਪੇ ਆਈ ਪਾ ਕੇ ਇੱਧਰ। ਬੇਬੇ ਨੂੰ ਦੇਖਦੀ ਆ ਕਿਤੇ ਦੋਨਾਂ ਨੂੰ ਬੂ, ਕਿਤੇ ਉਹਨਾਂ ਨੂੰ ਗਏ ਕਿੱਧਰ, ਕਿਤੇ ਭੂਤਾਂ ਭਾਤਾਂ ਤਾਂ ਨਹੀਂ ਚੰਬੜ ਗਈਆਂ ਦੋਨਾਂ ਨੂੰ ਕਮਲਿਆਂ ਨੂੰ, ਇਹੋ ਜਿਹੇ ਨਾ ਲਹੂ ਪੀਣੇ ਦੀਂਦੇ ਤਾਂ ਹੀ ਨਹੀਂ ਕਿਤੇ।
ਲੈ ਇਹਨਾਂ ਦੇ ਤਾਂ ਕੁਛ ਵੀ ਨਹੀਂ ਹੋਇਆ, ਮੇਰੇ ਤਾਂ ਇੰਨੇ ਪੈਸੇ ਲਾਏ ਆਈ ਗਏ, ਕੀ ਕਰਾਂ ਹੁਣ ਜੱਬ ਖਾਨਾ। ਨਾਲੇ ਤਾਂ ਰੁਪਈਏ ਲਾਤੇ ਇੰਨੇ, ਨਾਲੇ ਕੋਈ ਫਾਇਦਾ ਨਹੀਂ ਹੋਇਆ, ਡੱਕਾ ਫਰਕ ਹੀ ਨਹੀਂ ਪਿਆ ਮਾੜਾ ਮੋਟਾ ਵੀ। ਚਲ ਐਂ ਦੇਖਦੀ ਆ ਮਾੜਾ ਜਿਹਾ ਫੋਨ ਲਾ ਕੇ ਬਾਬੇ ਨੂੰ ਪੁੱਛਦੀ ਆ ਮੈਂ। ਹੈਲੋ, ਹਾਂ ਬਾਬਾ, ਕਿਹੜਾ ਬਣਨਾ ਸੀ ਕੰਮ, ਕੁਛ ਵੀ ਨਹੀਂ ਹੋਇਆ। ਉਹ ਤਾਂ ਮੌਜ ਨਾਲ ਹੱਸੀ ਖੇਡੀ ਜਾਂਦੇ, ਉਹਨਾਂ ਨੇ ਤਾਂ ਸਾਰਾ ਸਮਾਨ ਚੱਕ ਕੇ ਅੰਦਰ ਧਰ ਲਿਆ। ਨਾ ਵੀ ਕਿਸੇ ਗੱਲ ਦਾ ਫਰਕ ਹੀ ਨਹੀਂ ਪਿਆ ਕੋਈ ਵੀ, ਨਾ ਵੀ ਬਾਬਾ ਕੋਈ ਫਰਕ ਨਹੀਂ ਪਿਆ ਹੈਗਾ ਜਮੀ ਕਿਸੇ ਗੱਲ ਦਾ ਵੀ। ਆਹੋ ਸਾਡੇ ਤਾਂ ਆਪਦੇ ਘਰੇ ਕਲੇਸ਼ ਰਹਿੰਦਾ ਹੈਗਾ, ਜੇ ਹੁਣ ਕਿਸੇ ਦੇ ਘਰੇ ਕਲੇਸ਼ ਪਊਗਾ ਫੇਰ ਹੀ ਸਾਡੇ ਘਰੇ ਹਟੂਗਾ। ਧਰਿਆ ਸੀ ਸਮਾਨ ਤਾਂ ਬਾਬਾ, ਮੈਂ ਤਾਂ ਗਾਹਾਂ ਧਰ ਕੇ ਆਈ ਸੀ ਮਾੜਾ ਜਿਹਾ ਗੇਟ ਤੋਂ ਗਾਹਾਂ। ਅੱਛਾ ਦੇਲੀਆਂ 'ਚ ਧਰਨਾ ਸੀ, ਫਿਰ ਬਾਬਾ ਤੂੰ ਮੈਨੂੰ ਪਹਿਲਾਂ ਦੱਸਣਾ ਸੀਗਾ ਨਾ ਵੀ ਦੇਲੀਆਂ 'ਚ ਧਰਨਾ, ਪੈ ਜੂ ਫਰਕ। ਅੱਛਾ ਚੱਲ ਕੋਈ ਨੀ ਬਾਬਾ, ਫਿਰ ਡੀਕ ਲੈਨੀ ਆ, ਅੱਜ ਆਥਣ ਤੱਕ ਡੀਕ ਲੈਨੀ ਆ। ਚੱਲ ਕਰ ਦੇ ਬਾਬਾ ਥੋੜਾ ਜਿਹਾ, ਹਾਂ ਚੱਲ ਕਰਕੇ ਦੇਖ ਲੈ ਫਿਰ। ਕੀ ਕਰੇਂਗਾ ਬਾਬਾ, ਲੱਡੂ ਪਾਏਗਾ? ਚੱਲ ਲੱਡੂ ਪਾ ਦੀ ਬਾਬਾ, ਕੁਛ ਮਰਜ਼ੀ ਕਰ ਤੂੰ ਮੇਰਾ ਕੰਮ ਕਰ, ਮੈਂ ਤਾਂ ਤੈਨੂੰ ਇੰਨੇ ਪੈਸੇ ਦਿੱਤੇ ਨੇ। ਫਿਰ ਨਹੀਂ ਦੇਖ ਲਾ ਆਪਦਾ ਹਿਸਾਬ ਲਾ ਲਈ, ਜੇ ਨਾ ਫਰਕ ਪਿਆ ਤਾਂ ਸਾਰੀਆਂ ਬੁੜੀਆਂ ਹਟਾ ਦੂੰ ਤੇਰੇ ਕੋਲੇ ਆਉਣੋਂ।
ਚੰਗਾ, ਠੀਕ ਆ ਬਾਬਾ, ਚੰਗਾ, ਠੀਕ ਆ, ਠੀਕ ਆ, ਚੰਗਾ। ਲੈ ਬਾਬਾ ਕਹਿੰਦਾ ਮੈਂ ਤਾਂ ਲੱਡੂ ਪਾਉਣਾ ਤੇ ਪਤਾਸੇ ਚਹਾ ਕੇ ਤੇ ਵੀ ਆਥਣ ਤੱਕ ਫਰਕ ਪੈ ਜੂਗਾ, ਤੇ ਜੇ ਨਾ ਫਰਕ ਪਿਆ ਨਾ ਬਾਬੇ ਨੂੰ ਤਾਂ ਦੇਖੀ ਦਿੰਦੀ ਪਤਾ ਮੈਂ ਜਾ ਕੇ।
ਲੈ ਬੇਬੇ ਕਿਵੇਂ ਪਈ ਆ ਕੁਰਸੀ ਤੇ? ਨੀ ਬੇਬੇ, ਬੇਬੇ, ਮੂੰਹਾਂ ਮਰ ਜਾ। ਇਹ 'ਚ ਤਾਂ ਸਮੈਲ ਜੀ ਆਉਂਦੀ ਆ, ਮੈਨੂੰ ਲੱਗਦਾ ਇਹਨੇ ਤਾਂ ਕਰਤਾ ਕੰਮ ਇਹਦਾ ਤਾਂ। ਆਏ ਤਾਂ ਸੈਂਟ ਸੁੰਟ ਲਾ ਕੇ ਸਾਰਾ ਕੁਝ ਲੋਸ਼ਨ ਲੂਸ਼ਨ ਲਾ ਕੇ ਆ ਪਈ ਆ ਗੁੰਮ ਹੋਈ। ਬੂਆ ਜੋੜੇ ਤੇ ਝਾੜੂ ਨਾ ਕੱਢ ਕੇ ਦੇਖਦੀ ਆ ਵੀ ਹੈ ਕੀ ਇਹ। ਭੂਤਨੀ ਤਾਂ ਨਹੀਂ ਪੱਤੇ ਦੀ। ਹੈਂ? ਬੁੜੀ ਨੂੰ ਕੀ ਹੋਈ ਜਾਂਦਾ? ਕਹੇ ਤੋਂ ਤਾਂ ਬੋਲੀ ਨਹੀਂ। ਆਹ ਦੇਖ ਲਾ, ਆ ਪਏ ਥੱਲੇ ਜੋੜੇ। ਜੋੜੇ ਕੌਣ ਧਰ ਗਿਆ ਇੱਥੇ? ਇਹ ਕਿੱਥੋਂ ਆ ਗਏ? ਉਸੇ ਨੂੰ ਠਾਵਾਂ, ਉਹਨੂੰ ਦੇਖਾਂ, ਉਹਨੂੰ ਤਾਂ ਨਹੀਂ ਕੁਛ ਹੋ ਗਿਆ। ਬੁੜੀ ਦਾ ਤਾਂ ਦੇਖੀ ਜਾਊ, ਸਰ ਵੀ ਜਾਊਗਾ। ਬੂਮਾ ਮਰ ਜਾਣੀ। ਆ ਪਿਆ ਨੀ ਸਮਾਨ ਧਰੀ ਸਰਾਣੇ, ਖੜਾ ਹੋ ਜਾ। ਉਹ ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ, ਬੇਬੇ ਗੁੰਮ ਹੋਈ ਪਈ ਐ।
ਬੇਬੇ ਨੂੰ ਕੀ ਹੋ ਗਿਆ?
ਆ ਸਮਾਨ ਮਾਂ ਇਹਨਾਂ ਸਰਾਣੇ ਧਰੀ ਬੈਠੇ।
ਸਮਾਨ ਤਾਂ ਆ ਪਿਆ ਹੈਗਾ।
ਉਹ ਬੇਬੇ ਗੁੰਮ ਹੋ ਗਈ, ਬੇਬੇ ਨੇ ਲਾ ਲਿਆ ਉਹ ਕੁਛ ਇੱਥੋਂ ਚੱਕ ਕੇ।
ਤੇਰਾ ਭਲਾ ਹੋ ਜੇ।
ਆ ਦੇਖ।
ਬੇਬੇ, ਬੇਬੇ,
ਨੀ ਬੇਬੇ, ਬੇਬੇ, ਨੀ ਬੇਬੇ, ਆ ਦੇਖ ਲਾ, ਹਿਲਦੀ ਨੀ ਬੁੜੀ ਤਾਂ। ਆ ਕਰਤੀ ਤਾਂ ਗੁੰਮ, ਸਮਾਨ ਚੱਕ ਲਿਆ ਪਹਿਲਾਂ।
ਉਹ ਮੈਨੂੰ ਤਾਂ ਐਂ ਲੱਗਦਾ ਹੈਗਾ ਉਹ
ਹਾਂ, ਹਜੇ ਤਾਂ ਬੁੜੀ ਗੁੰਮ ਹੋਈ ਹੈ, ਤੂੰ ਵੀ ਹੋਏਗਾ।
ਸੱਚਮੁੱਚ ਹੀ ਮੈਂ ਤੇਰੀ ਗੱਲ ਮੰਨੀ ਨਾ ਹਨਾ, ਇਹ ਤਾਂ ਕੋਈ ਟੂਣੇ ਦੀ ਜਾਦੂ ਹੋ ਗਿਆ ਕੋਈ।
ਹੁੰਦੀ ਐ ਇਹ, ਭੂਤ ਪ੍ਰੇਤ ਹੁੰਦੇ ਨੇ, ਸਭ ਕੁਝ ਹੁੰਦਾ ਹੈ।
ਉਹ ਹੁਣ ਕਿਵੇਂ ਕਰਾਂਗੇ ਫਿਰ ਆਪਾਂ ਬੇਬੇ ਨੂੰ ਕਿਵੇਂ ਠੀਕ ਕਰੀਏ?
ਲੈ ਮੈਂ ਕੀ ਬੰਦਾ ਕੀ ਕਰਾਂ, ਉਹੀ ਸਮਾਨ ਲਿਆ ਬਾਹਰ ਸਿੱਟ ਕੇ ਆ ਉਹਨੂੰ।
ਉਹ ਬੇਬੇ ਜੀ ਮੈਂ ਨਾਮ 'ਚ ਦੇਖ ਲਾ, ਨਾਮ 'ਚ ਉਹ ਲੈ ਨਾਮ 'ਚ ਤਾਂ ਬੇਬੇ ਦੀ ਸਹੀ ਚੱਲੀ ਜਾਂਦੀ ਹੈਗੀ।
ਨੀ ਬੇਬੇ,
ਬੇਬੇ, ਬੇਬੇ,
ਹਾਂ, ਕੀ ਹੋਇਆ ਤੈਨੂੰ?
ਬੇਬੇ ਅਸੀਂ ਤਾਂ ਪਕਾਈ ਮਾਰੀ ਨਾ, ਤੂੰ ਆਰਾਮ ਨਾਲ ਸੁੱਤੀ ਪਈ ਐ।
ਬੇਬੇ ਤੈਨੂੰ ਕੀ ਹੋ ਗਿਆ ਸੀਗਾ?
ਉਹਦਾ ਸੁੱਤੀ ਪਈ ਕਿਆ ਰੌਲਾ ਪਾਇਆ?
ਲੈ ਕਰ ਲੈ ਗੱਲ, ਮੈਨੂੰ ਵੀ ਤੂੰ ਵਹਿਮਾਂ ਚ ਐਵੇਂ ਪਤਾ ਸੀਗਾ ਤਾਂ ਸੁੱਤੀ ਹੀ ਪਈ ਐ ਬੇਬੇ ਦਾ।
ਆ ਜੋੜੇ ਕਿੱਥੋਂ ਆ ਗਏ ਤੇਰੇ ਕੋਲੇ?
ਓਹੋ, ਇਹਨੇ ਟਾਈਮ ਹੋ ਰਿਹਾ ਹੈ। ਇਹ ਤੇਰੀ ਜੁੱਤੀ ਐ।
ਬੂ ਮੈਂ ਤਾਂ ਡਰ ਗਈ ਸੀ, ਲੈ ਮੈਂ ਆਖਿਆ ਕਿਹਦੀ ਐ।
ਲੈ ਅਗਲੇ ਜੋ ਉਹੀ ਤਾਂ ਹਰ ਇੱਕ ਗੱਲ ਨੂੰ ਟੂਣਾ ਬਣਾ ਲੈਂਦੀ ਹੈਗੀ।
ਆ ਬੇਬੇ ਉੱਤੇ ਕੁਰਸੀ ਡਾ ਕੇ ਬਹਿ ਗਈ, ਮੈਂ ਕਿਹਾ ਕਿਤੇ ਕੋਈ ਭੂਤਨੀ ਦੀ ਜੁੱਤੀ ਐ।
ਲੈ ਤੇਰੀ ਜੁੱਤੀ ਆ ਇਹ, ਤੇ ਤੂੰ ਡਰੀ ਜਾਂਦੀ ਹਰਪ੍ਰੀਤ, ਕੀ ਹੋਇਆ ਤੈਨੂੰ?
ਲੈ ਬੇਬੇ ਕਰ ਲੈ ਬੇਬੇ।
ਬੇਬੇ ਮੇਰੀ ਜੁੱਤੀ ਨਹੀਂ ਹੈਗੀ, ਮੈਂ ਨਹੀਂ ਇਹ ਕਦੇ ਪਾਈ।
ਇਹ ਤਾਂ ਊਂ ਡਰੀ ਜਾਂਦੀ ਐ।
ਉਹ ਮੈਨੂੰ ਤਾਂ ਲੱਗਦਾ ਦਿਮਾਗ ਕੱਢ ਕੇ ਉਹਨੂੰ ਦਵਾਈ ਦਵਾਉਣੀ ਪਊਗੀ, ਇਹ ਤਾਂ ਉਹੀ ਡਰੀ ਜਾਂਦੀ ਹੈ ਹਰ ਇੱਕ ਗੱਲ ਤੋਂ।
ਮੇਰਾ ਨਹੀਂ ਦਿਮਾਗ ਹੱਲਿਆ, ਦਿਮਾਗ ਤੁਹਾਡਾ ਹੱਲਿਆ ਮਾਂ ਪੁੱਤਾਂ ਦਾ, ਜਿਹੜਾ ਸਮਾਨ ਚੱਕ ਕੇ ਲਿਆਏ ਅੰਦਰ।
ਉਹੀ ਵਹਿਮ ਕਰੀ ਜਾਂਦੀ।
ਸਮਾਨ ਚੱਕ ਕੇ ਲਿਆ, ਸਮਾਨ ਚੱਕ ਕੇ ਲਿਆ।
ਆਹੋ, ਮੈਂ ਤਾਂ ਉਹਦੀ ਮਾਂ ਨਾਲ ਗੱਲ ਕਰਦੀ ਆ।
ਲੈ
ਬੇਬੇ ਕੀ ਦਾ ਹੱਲ ਕਰੀਏ ਗੱਲ ਦਾ ਹੁਣ?
ਉਹੀ ਵਹਿਮ ਕਰੀ ਜਾਂਦੀ ਐ ਤਾਂ ਟੂਣੇ ਦਾ।
ਇਹ ਤਾਂ ਗੱਲ ਗੱਲ ਦਾ ਵਹਿਮ ਕਰੀਏ। ਬੇਬੇ ਤੂੰ ਕਾਹਨੂੰ ਚੱਕਣਾ ਸੀਗਾ, ਪਰੇ ਮਾਰਦੀ ਪੈਰ, ਕੋਈ ਹੋਰ ਚੱਕ ਕੇ ਲੈ ਜਾਂਦਾ।
ਇਹ ਵਹਿਮ ਬਾਹਲਾ ਕਰਦੀ ਐ।
ਕੀ ਗੱਲ ਸੀ?
ਚੱਲ ਪਰੇ ਸਿੱਟਿਆ ਤੂੰ ਚੱਕ ਕੇ।
ਹੁਣ ਨਹੀਂ ਇਹ ਮੰਨਦੀ, ਹੁਣ ਤਾਂ ਭਾਵੇਂ ਤੂੰ ਸਿੱਟਿਆ, ਹੁਣ ਤੇ ਇਹਦੇ ਗੱਲ ਨਾ ਦਿਮਾਗ 'ਚ ਬਹਿ ਗਈ। ਲੈ ਆਪਦੀ ਜੁੱਤੀ ਤੋਂ ਡਰੀ ਜਾਂਦੀ ਐ, ਪਰ ਰਾਤ ਨੂੰ ਤੇ ਆਪਦੇ ਪਰਛਾਵੇਂ ਤੋਂ ਡਰੀ ਜਾਊਗੀ।
ਹਾਂ ਨਾ, ਬਿਨਾਂ ਦੱਸੇ ਦਾ ਕਿੰਨੀਆਂ ਸਾਬਣਾਂ ਨਾਲ ਨਹਾ ਲਿਆ ਤਾਂ। ਹੋਰ ਮੈਂ ਤਾਂ ਕਦੇ ਨੀ ਦੱਸਿਆ ਸੀ ਇਹਦਾ ਸਾਬਣਾਂ ਰੋਜ਼ ਤਾਂ ਲਾਉਣੇ ਉੱਥੇ ਸਿੱਟੀਆਂ ਪਈਆਂ ਹੁੰਦੀਆਂ।
ਪਹਿਲਾਂ ਬੇਬੇ ਮੈਂ 20 ਵਾਰੀ ਮੈਂ ਚੱਕ ਕੇ ਲਿਆ ਸੀ ਟੂਣੇ ਟਾਣੇ, ਮੈਂ ਤਾਂ ਆਪ ਕਿਤੇ ਦੱਸਿਆ ਨਹੀਂ ਸੀਗਾ।
ਫੇਰ ਆ ਦੱਸੇ ਨਾ, ਇਹਦਾ ਦੱਸੇ ਦਾ ਵਹਿਮ ਹੋ ਜਾਂਦਾ ਹੈ।
ਆ ਦੱਸੇ ਦਾ ਤੇਰੇ ਗੱਲ ਦੱਸੇ ਦੀ ਵਹਿਮ ਹੋ ਗਿਆ।
ਹਾਂ, ਜੇ ਮੈਂ ਨਾ ਦੱਸਦੀ, ਮੈਂ ਕਹਿੰਦੀ ਮੈਂ ਲਿਆਈ ਆ, ਫੇਰ ਆਪੇ ਚੁੱਪ ਕਰ ਜਾਂਦੀ।
ਚਲ ਬੇਬੇ ਛੱਡ ਪਰੇ ਇਹਨਾਂ ਗੱਲ ਨੂੰ, ਆਪਦਾ ਕੰਮ ਧੰਦਾ ਕਰ ਲੈ। ਮੈਂ ਤਾਂ 2 ਮਿੰਟ ਪਿਆ ਸੀਗਾ, ਮੈਨੂੰ ਵੀ ਠਾਤਾ ਇਹਨੇ ਆ ਕੇ।
ਇਹ ਤਾਂ ਹੁਣ ਐਂ ਕਰੀ ਜਾਊਗੀ, ਉਹ ਸਿੱਟਿਆ ਨੇ ਸਮਾਨ ਜਿਹੜਾ।
ਚੱਲ ਬੇਬੇ ਮੈਂ ਵੀ ਨੀਰਾ ਪਾਉਣਾ, ਕਦੋਂ ਦਾ ਪਿਆ ਸੀ ਮੈਂ ਵੀ।
ਉਹ ਮਰ ਜਾ, ਇਹੀ ਚ ਟੂਣੇ ਟਾਮਣ ਕਰਦੀ ਨੀ ਰਾਜਵੀਰਾ, ਨੀ ਮਾੜੀ ਮੋਟੀ ਤਾਂ ਸੰਗ ਮੰਨ ਲੈਂਦੀ, ਜਿਵੇਂ ਕਹਿੰਦੇ ਹੁੰਦੇ ਡੈਣ ਵੀ ਘਰ ਛੱਡ ਦਿੰਦੀ ਐ।
ਲੈ ਮੈਂ ਕੀ ਕੀਤਾ ਹਰਪ੍ਰੀਤ, ਮੈਂ ਤਾਂ ਉਹੀ ਆਈ ਸੀ ਤੈਨੂੰ।
ਨਾ ਸਹੇਲੀ ਮੰਨ ਕੇ ਆ ਸਾਰੀਆਂ ਗੱਲਾਂ ਸੁਣ ਲਈਆਂ ਤੇਰੀਆਂ ਭੈਣੇ, ਮੈਂ ਇਸੇ ਕੰਮ ਤੇ ਸੀ, ਹੁਣ ਕਈ ਦਿਨ ਹੋ ਗਏ ਮੈਨੂੰ ਬਿੜਕ ਰੱਖਦੀ ਨੂੰ।
ਓਹੋ, ਤੈਨੂੰ ਭੁਲੇਖਾ ਲੱਗ ਗਿਆ। ਮੈਂ ਤਾਂ
ਜਿਹੜਾ ਸਮਾਨ ਧਰ ਕੇ ਗਈਆਂ, ਦੇਖੋ ਵੀ ਤੂੰ ਧਰ ਕੇ ਗਈਆਂ ਤੇ ਆ ਹੁਣ ਤੂੰ ਕਹੀ ਜਾਂਦੀ ਸੀ ਕਿ ਬਾਬੇ ਨੇ ਕਿ ਨਾ ਹੁਣ ਕਹੀ ਤੇ ਜਾਂਦੀ ਸੀ ਕਿ ਬਾਬੇ ਨੇ ਕਿਹਾ ਸੀ ਲੱਡੂ ਧਰਦੀ ਕਿ ਕੁਛ ਨਹੀਂ ਆਇਆ।
ਤੂੰ ਮੈਨੂੰ ਦੇਖਿਆ ਸੀ ਸਮਾਨ ਧਰਦੀ ਨੂੰ? ਮੈਂ ਐਂ ਕਹਿੰਦੀ ਸੀ, ਤੈਨੂੰ ਸੁਣਨ ਚ ਗਲਤੀ ਰਹਿ ਗਈ।
ਨੀ ਬੇਬੇ ਆ ਉਰੇ ਆਓ, ਆਹੀ ਆਹੀ ਫੜ ਲਓ ਇਹਨੂੰ ਕੁਛ ਨਹੀਂ ਹੁੰਦਾ।
ਕੀ ਆ ਇਹ?
ਕੀ ਗੱਲ ਹੈ?
ਇਹ ਕੀ ਕਰ ਬਾਪੇ
ਗੱਲ ਕੀ ਹੈ?
ਓ ਬੇਬੇ ਮਾਰਦੀ ਤਾਂ ਕਿਉਂ ਐ?
ਲੈ
ਕਿਉਂ ਮਾਰਦੇ ਮਾਰਦੀ ਕਿਉਂ?
ਸਾਡੇ ਬਹੂ ਉਹ ਕਰਦੀ ਕਮਲੀ ਕਰੀ ਪਈ ਆ ਬਹਿ ਕਰ ਕਰ
ਲੈ ਬੇਬੇ, ਮੈਂ ਕਦੋਂ ਧਰ ਕੇ ਗਈ ਆ? ਕਦੋਂ ਕਰੀ ਆ ਮੈਂ ਕੰਮ? ਉਹੀ ਮਾਰੀ ਜਾਂਦੀ ਆ ਤੂੰ।
ਬੇਬੇ ਤੂੰ ਕੁੱਟਣ ਕੇ ਲੱਗੀ, ਕੁੱਟਣਾ ਥੋੜੀ ਐ।
ਉਹ ਗੱਲ ਕੀ ਹੈ ਫਿਰ?
ਨਹੀਂ ਉਹ ਤੇ ਕਿਹੋ ਜਿਹੇ ਲੱਛਣ
ਕੀ ਗੱਲ ਹੋ ਗਈ ਹੁਣ?
ਨਾ ਇਹ ਦੱਸ ਮੈਨੂੰ, ਤੁਹਾਡੇ ਕੋਲੇ ਸਬੂਤ ਕੀ ਹੈ ਵੀ ਮੈਂ ਧਰ ਕੇ ਗਈ ਸੀ?
ਕਰਕੇ ਆਈ ਇੱਥੇ ਤੇ ਤਾਂ ਗੱਲਾਂ ਕਰੀ ਨਹੀਂ ਹੈ।
ਸਬੂਤ ਤਾਂ ਸਾਡੇ ਕੋਲੇ, ਉਹ ਸਾਡੇ ਗੁਆਂਢੀਆਂ ਦੇ ਕੈਮਰਾ ਲੱਗਿਆ ਹੋਇਆ ਸੀ, ਉਹ ਚ ਚੈੱਕ ਕਰਿਆ, ਉਹ ਲੱਗਿਆ ਸਾਹਮਣੇ ਦੇਖ ਲਾ, ਉਹ ਲੱਗਿਆ ਪਿਆ।
ਕਿੱਥੇ ਲੱਗਿਆ ਹੋਇਆ ਕੈਮਰਾ? ਫਿਰ ਮੈਂ ਤਾਂ ਭੁੱਲ ਗਈ, ਸਮਾਨ ਧਰ ਕੇ
ਚੱਲ ਸਾਡੇ ਬਾਹਰ ਕੇ ਆਈ
ਚੱਲ
ਥੋੜਾ ਗਈ ਸੀ।
ਮੁੜ ਕੇ।
ਐਂ ਕਰ, ਆ ਜਾ ਉਹਨਾਂ ਦੇ ਘਰੇ ਲੈ ਚੱਲਦੀ ਆਂ ਜੇ ਨਹੀਂ ਯਕੀਨ।
ਚੱਲ ਬਸ ਆ ਜਾ ਉਰੇ,
ਕਿਹਦੇ ਘਰੇ? ਮੈਂ ਨਹੀਂ ਜਾਂਦੀ ਜੁੰਦੀ ਗੀ, ਉਹੀ ਫੜ ਫੜ
ਹਾਂ
ਚੱਲ ਮੁੜ ਕੇ ਕਦੇ ਆਏ ਜਾ
ਅੰਦਰ ਵਾੜੀ ਜਾਂਦੇ ਆ। ਲੈ ਮੈਨੂੰ
ਆ ਜਾ ਮੁੜਿਆ।
ਜਾ ਬਣਾ।
ਨਾ ਐਂ ਦੱਸ ਮੈਨੂੰ ਕਾਹਦੀ ਮਾਰੀ ਕਰਕੇ ਜਾਂਦੀ ਸੀ, ਕੀ ਘਾਟਾ ਤੁਹਾਡੇ?
ਸਮਾਨ ਆਪ ਲਿਆ ਲਿਆ ਸਿੱਟੀ ਜਾਂਦੇ ਆ, ਮੇਰੇ ਸਿਰ ਲਾਈ ਜਾਂਦੇ ਆ। ਤੇ ਮੈਨੂੰ ਕੀ ਲੋੜ ਆ ਕਰਨ ਦੀ? ਨਾ ਮੈਂ ਕਰਾਂ ਨਾ ਰੱਬ ਕਰਾਵੇ।
ਚੱਲ ਆ ਹਰਪ੍ਰੀਤ, ਚੱਲ ਚੱਲ ਖੜੇ ਕਰ ਟੱਪਦੀ ਹੋ, ਚੱਲ
ਕਰਦੀ ਤਾਂ ਭੈਣੇ ਹੈਗੀ ਐ।
ਉਹੀ ਮਾਰੀ ਜਾਂਦੀ ਆ ਬੁੜੀ ਜੀ,
ਆ ਜਾ।
ਬੇਬੇ ਮਾਰਨਾ ਤਾਂ ਨਹੀਂ ਹੁੰਦਾ, ਤੂੰ ਤਾਂ ਮਾਰਨੀ ਮੰਨ ਗਈ।
ਖਿੱਚ ਕੇ ਅੰਦਰ ਲੈ ਜਾਂਦੀ ਆ।
ਹੋ ਫਿਰ ਐਵੇਂ ਰੋਜ਼ ਆ ਵੜਦੀ ਆਪਣੇ ਘਰੇ, ਆ ਜਾ।
ਜੱਬ ਖਾਨਾ, ਨਾਲੇ ਤਾਂ ਪੈਸੇ ਲੱਗ ਗਏ ਇੰਨੇ, ਨਾਲੇ ਕੋਈ ਕੰਮ ਨਹੀਂ ਹੋਇਆ।
ਚੱਲ ਕੋਈ ਨਹੀਂ ਬੇਬੇ।
ਇਹ ਤਾਂ ਉਲਟੇ ਮੇਰੀ ਗੱਲ ਪੈ ਗਏ। ਉਹ ਇਹੋ ਜਿਹੇ ਕੰਮਾਂ 'ਚ ਫਾਇਦਾ ਤਾਂ ਕੋਈ ਨਹੀਂ, ਕੁਛ ਨਹੀਂ ਹੈਗਾ ਸਿਆਣੇ ਸੱਪਿਆਂ ਕੋਲੇ, ਐਵੇਂ ਤੁਰੀਆਂ ਫਿਰਦੀਆਂ ਬੁੜੀਆਂ। ਆ ਦੇਖ ਲੈ, ਉਲਟ ਗੱਲ ਮੇਰੇ ਤੇ ਹੀ ਪੈ ਗਈ ਸੀ ਸਾਰੀ। ਮੈਂ ਨਹੀਂ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਕਰਦੀ।